ਹੈਲੋ, ਹਾਂਜੀ, ਸਾਰੇ ਫਰੈਂਡਸ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬ੍ਰੈਡ ਨੇ। ਬ੍ਰੈਡ ਤੋਂ ਕੀ ਬਣਾਵਾਂਗੇ, ਆਓ ਦੇਖਦੇ ਹਾਂ। ਉਹਦੇ ਲਈ ਮੈਂ ਲੈਤੇ ਨੇ ਚਾਰ ਬ੍ਰੈਡ ਲੈ ਕੇ ਮੈਂ ਥੋੜਾ ਜਿਹਾ ਚੂਰਾ ਕਰਕੇ, ਮਤਲਬ ਕਿ ਇਹਨਾਂ ਨੂੰ ਪੀਸ ਕੇ ਹੱਥ ਦੇ ਨਾਲ ਹੀ ਬਸ ਦੁੱਧ ਦੇ ਵਿੱਚ ਸੋਕ ਹੋਣ ਲਈ ਰੱਖਤਾ ਸੀਗਾ। ਇਹਦੇ ਵਿੱਚ ਆਪਾਂ ਨੇ ਦੁੱਧ ਪਾਇਆ, ਹੋਰ ਕੁਝ ਨਹੀਂ ਹੈਗਾ, ਬ੍ਰੈਡ ਨੇ। ਬ੍ਰੈਡ ਦੇ ਵਿੱਚ ਆਪਾਂ ਨੇ ਦੁੱਧ ਪਾਇਆ ਤਾਂ ਕਿ ਇਹ ਸੌਫਟ ਹੋ ਜੇ। ਪੰਜ ਸੌ ਗ੍ਰਾਮ ਚੀਨੀ ਲਵਾਂਗੇ, ਗੈਸ ਕਰ ਲਾਂਗੇ ਆਪਾਂ ਔਨ। ਪੰਜ ਸੌ ਗ੍ਰਾਮ ਚੀਨੀ ਤੇ ਆਪਾਂ ਪੰਜ ਸੌ ਗ੍ਰਾਮ ਹੀ ਇਹਦੇ ਵਿੱਚ ਪਾਣੀ ਐਡ ਕਰਾਂਗੇ। ਜਿੰਨੀ ਆਪਾਂ ਨੇ ਚੀਨੀ ਲੈਣੀ ਹੈ, ਓਨਾ ਹੀ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਕਰਨਾ। ਤੇ ਆਪਾਂ ਹੁਣ ਇਹਦੇ ਵਿੱਚ ਅਗਲੀ ਚੀਜ਼ ਐਡ ਕਰਾਂਗੇ, ਉਹ ਹੈ ਥੋੜੀ ਜਿਹੀ ਸ਼ੱਕਰ। ਤੁਸੀਂ ਇਕੱਲੀ ਸ਼ੱਕਰ ਵੀ ਲੈ ਸਕਦੇ ਹੋ, ਪਰ ਮੈਂ ਅੱਜ ਥੋੜੀ ਸ਼ੱਕਰ ਤੇ ਚੀਨੀ ਤੋਂ ਬਣਾਉਂਗੀ ਇਸ ਰੈਸਪੀ ਨੂੰ। ਜਦੋਂ ਤੱਕ ਆਪਣੀ ਚੀਨੀ ਮੈਲਟ ਹੋਊਗੀ, ਉਦੋਂ ਤੱਕ ਆਪਾਂ ਇਹ ਤਿਆਰੀ ਕਰ ਲੈਂਦੇ ਹਾਂ। ਹਾਂਜੀ, ਚੀਨੀ ਨੂੰ ਆਪਾਂ ਰੱਖ ਦਾਂਗੇ। ਆਪਣੇ ਦੁੱਧ ਦੇ ਵਿੱਚ ਡੁਬੋ ਕੇ ਰੱਖਿਆ ਹੋਇਆ, ਇਹਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਦੁੱਧ ਓਨਾ ਕੁ ਪਾਉਣਾ ਜਿੰਨਾ ਕੁ ਆਪਣਾ ਬੈਟਰ ਵਧੀਆ ਬਣ ਜੇ। ਇਹ ਨਹੀਂ ਵੀ ਤੁਸੀਂ ਜ਼ਿਆਦਾ ਦੁੱਧ ਪਾ ਦੋਗੇ, ਫਿਰ ਇਹ ਜ਼ਿਆਦਾ ਸੌਫਟ ਬਣ ਜਾਏਗਾ ਤੇ ਜਿਹੜੀ ਆਪਾਂ ਰੈਸਪੀ ਬਣਾਉਣੀ ਹੈ ਉਹ ਇਹਨਾਂ ਦੀ ਨਹੀਂ ਬਣੇਗੀ। ਬਸ ਥੋੜਾ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ, ਤੇ ਮੈਨੂੰ ਥੋੜਾ ਜਿਹਾ ਬੈਟਰ ਲੱਗ ਰਿਹਾ ਵੀ ਜ਼ਿਆਦਾ ਸੌਫਟ ਹੈ, ਮੈਂ ਇਹਦੇ ਵਿੱਚ ਸਿਰਫ ਇੱਕ ਸਪੂਨ ਕਣਕ ਦੇ ਆਟੇ ਦਾ ਪਾਉਂਗੀ, ਜਿਹਨੂੰ ਆਪਾਂ ਗੇਹੂੰ ਦਾ ਆਟਾ ਵੀ ਕਹਿ ਦਿੰਦੇ ਹਾਂ। ਸਿਰਫ ਇੱਕ ਸਪੂਨ ਪਾਇਆ ਮੈਂ। ਹੁਣ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਨਿਕਾਲ ਲਾਂਗੇ। ਥੋੜਾ ਜਿਹਾ ਤੇਲ ਦਾ ਹੱਥ ਲਗਾ ਕੇ ਆਪਾਂ ਇਹਨੂੰ, ਜ਼ਿਆਦਾ ਇਹਨੂੰ ਗੁੰਨਣਾ ਨਹੀਂ ਹੈਗਾ, ਬਸ ਸੌਫਟ ਜਿਹਾ ਹੀ ਰੱਖਣਾ। ਹਾਂਜੀ, ਇੱਧਰ ਆਪਾਂ ਨੇ ਦੇਖੋ ਚਾਸਨੀ ਰੱਖੀ ਹੈ। ਇੱਧਰ ਆਪਾਂ ਹੁਣ, ਹਾਂਜੀ, ਹੁਣ ਆਪਾਂ ਨਾ ਛੋਟੇ ਛੋਟੀਆਂ ਬਾਲਸ ਲੈ ਕੇ ਬਿਲਕੁਲ ਹਲਕੇ ਹੱਥ ਨਾਲ ਰਾਉਂਡ ਸ਼ੇਪ ਦੇਵਾਂਗੇ ਇਹਨਾਂ ਨੂੰ।
ਇਸ ਤਰੀਕੇ ਨਾਲ ਰਾਉਂਡ ਸ਼ੇਪ ਦੇ ਲਾਂਗੇ ਆਪਾਂ। ਹੱਥ ਦੇ ਉੱਪਰ ਨਾ ਥੋੜਾ ਜਿਹਾ ਆਇਲ ਲਗਾ ਲੈਣਾ, ਬਸ ਇਸ ਤਰੀਕੇ ਨਾਲ ਆਪਾਂ ਸ਼ੇਪ ਦਿੰਦੇ ਜਾਵਾਂਗੇ। ਜ਼ਿਆਦਾ ਬੜੀ ਸ਼ੇਪ ਨਹੀਂ ਕਰਨੀ, ਹਲਕੀ ਰੱਖਣੀ ਹੈ, ਛੋਟੀ ਮਤਲਬ ਕਿ। ਹੁਣ ਆਪਾਂ ਚੈੱਕ ਕਰ ਲੈਂਦੇ ਵੀ ਆਪਣਾ ਆਇਲ ਗਰਮ ਹੋਇਆ ਕਿ ਨਹੀਂ। ਥੋੜਾ ਜਿਹਾ ਬੈਟਰ ਪਾ ਕੇ ਬਸ ਮੀਡੀਅਮ ਫਲੇਮ ਤੇ ਜਦੋਂ ਆਪਣਾ ਆਇਲ ਹੋ ਜੇ, ਮਤਲਬ ਕਿ ਥੋੜਾ ਘੱਟ ਗਰਮ ਹੋਵੇ, ਉਦੋਂ ਆਪਾਂ ਇਹਨਾਂ ਨੂੰ ਫਰਾਈ ਹੋਣ ਲਈ ਪਾ ਦਾਂਗੇ। ਜ਼ਿਆਦਾ ਆਇਲ ਗਰਮ ਨਹੀਂ ਹੋਣਾ ਚਾਹੀਦਾ, ਜਿੱਦਾਂ ਕਿ ਖੌਲਦਾ ਹੁੰਦਾ ਤੇਲ ਨਾ, ਉਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ। ਫਿਰ ਇਹ ਉੱਪਰੋਂ ਜ਼ਿਆਦਾ ਪੱਕ ਜਾਣਗੇ ਤੇ ਨੀਚੋਂ ਹੱਥ ਕੱਚੇ ਰਹਿ ਜਾਣਗੇ। ਹਾਂਜੀ, ਸਾਰਿਆਂ ਨੂੰ ਆਪਾਂ ਦੇਖੋ ਚਾਰ ਬ੍ਰੈਡ ਸੀਗੇ ਆਪਣੇ, ਚਾਰ ਬ੍ਰੈਡ ਤੋਂ ਕਾਫੀ ਕੁਆਂਟੀਟੀ ਦੇ ਵਿੱਚ ਆਪਾਂ ਇਹਨਾਂ ਨੂੰ ਬਣਾ ਰਹੇ ਹਾਂ। ਦੇਖੋ, ਆਪਾਂ ਕੋਈ ਬੇਕਿੰਗ ਸੋਡਾ ਯੂਜ਼ ਨਹੀਂ ਕੀਤਾ ਇਹਦੇ ਵਿੱਚ, ਕੋਈ ਆਪਾਂ ਨੇ ਬੇਕਿੰਗ ਪਾਊਡਰ ਨਹੀਂ ਪਾਇਆ, ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਆਪਾਂ। ਬਿਲਕੁਲ ਸਿੰਪਲ ਦੁੱਧ ਦੇ ਵਿੱਚ ਡਿਪ ਕੀਤਾ ਆਪਾਂ। ਜੀ ਫਰੈਂਡ, ਦੇਖੋ ਆਪਣੀ ਜਿਹੜੀ ਚਾਸਨੀ ਆ ਉਹ ਵੀ ਉਬਲਣ ਲੱਗ ਗਈ ਆ। ਤੇ ਹੁਣ ਆਪਾਂ ਇਹਨਾਂ ਨੂੰ ਹਲਕੇ ਹੱਥ ਨਾਲ ਹਿਲਾ ਦਾਂਗੇ, ਥੋੜਾ ਜ਼ਿਆਦਾ ਉਹਦੇ ਨਾਲ ਨਹੀਂ ਹਿਲਾਉਣਾ, ਹਲਕਾ ਹਲਕਾ ਹੀ ਹਿਲਾਉਣਾ ਤਾਂ ਕਿ ਇੱਕ ਵਾਰੀ ਇਹ ਆਪਾਂ ਪਲਟ ਦਈਏ। ਸਾਰੀ ਸਾਈਡ ਤੋਂ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਬਰਾਊਨ ਕਰ। ਹਾਂਜੀ ਫਰੈਂਡ, ਇਹ ਤਾਂ ਆਪਾਂ ਬਣਾ ਰਹੇ ਹਾਂ ਬ੍ਰੈਡ ਤੋਂ। ਤੁਸੀਂ ਇਹ ਕਲਰ ਇਹਨਾਂ ਦਾ ਬਰਾਊਨ ਰੱਖਣਾ ਚਾਹੁੰਦੇ ਹੋ, ਬਰਾਊਨ ਰੱਖ ਸਕਦੇ ਹੋ, ਜ਼ਿਆਦਾ ਥੋੜਾ ਜਿਹਾ ਬਲੈਕ ਕਰਨਾ ਤਾਂ ਬਲੈਕ ਵੀ ਕਰ ਸਕਦੇ ਹੋ, ਪਰ ਬਿਲਕੁਲ ਮੀਡੀਅਮ ਫਲੇਮ ਤੇ ਆਪਾਂ ਨੇ ਇਹਨੂੰ ਕਰਨਾ, ਹਾਈ ਫਲੇਮ ਤੇ ਨਹੀਂ ਜ਼ਿਆਦਾ ਕਰਨਾ, ਤਾਂ ਫਿਰ ਨਾ ਸੜੇ ਜਿਹੇ ਦਾ ਸਵਾਦ, ਜਿੱਦਾਂ ਮੱਚੇ ਜਿਹੇ ਦਾ ਸਵਾਦ ਆਉਂਦਾ, ਉਦਾਂ ਆਉਣ ਲੱਗ ਜਾਏਗਾ। ਬਰਾਊਨ ਹੋਣ ਲੱਗ ਗਿਆ, ਆਪਾਂ ਇਹਨੂੰ ਕਾਫੀ ਬਰਾਊਨ ਕਰਾਂਗੇ। ਤੇ ਜਿਹੜੀ ਚਾਸਨੀ ਬਣਾਉਣੀ ਹੈ ਉਹ ਵੀ ਆਪਾਂ ਨੇ ਤਾਰ ਵਾਲੀ ਕੋਈ ਚਾਸਨੀ ਨਹੀਂ ਬਣਾਉਣੀ, ਸਿਰਫ ਜਦੋਂ ਥੋੜੀ ਜਿਹੀ ਗਾੜੀ ਜਿਹੀ ਹੋ ਜੇ ਜਿੱਦਾਂ ਨਾ, ਹਜੇ ਥੋੜਾ ਜਿਹਾ ਆਪਾਂ ਹੋਰ ਪਕਾ ਲੈਂਦੇ ਹਾਂ, ਬਸ ਗਾੜੀ ਜਿਹੀ ਰੱਖਣੀ ਆ ਆਪਾਂ ਨੇ। ਜਿੰਨੀ ਆਪਾਂ ਨੇ ਚੀਨੀ ਜਾਂ ਗੁੜ ਲੈਣਾ ਉਨਾ ਹੀ ਆਪਾਂ ਨੇ ਪਾਣੀ ਲੈਣਾ। ਦੇਖੋ, ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਇਹਨਾਂ ਨੂੰ ਪਾਉਣਾ, ਉਦੋਂ ਥੋੜਾ ਜਿਹਾ ਧਿਆਨ ਨਾਲ ਹਿਲਾਉਣਾ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ, ਤੁਸੀਂ ਹਿਲਾਈ ਚੱਲੋਗੇ। ਬਸ ਬ੍ਰੈਡਾਂ ਦੇ ਵਿੱਚ ਦੁੱਧ ਓਨਾ ਕੁ ਪਾਉਣਾ ਜਿੰਨਾ ਕੁ ਬ੍ਰੈਡ ਉਹਨੂੰ ਸੋਖ ਲੈਣ, ਇਹ ਨਹੀਂ ਵੀ ਤੁਸੀਂ ਜ਼ਿਆਦਾ ਪਾ ਦਿਓ।
ਤੁਹਾਨੂੰ ਨਾ ਕਿਸੇ ਵੀ ਚੀਜ਼ 'ਚ ਕੋਈ ਦਿੱਕਤ ਆਉਂਦੀ ਹੈ ਬਣਾਉਣ 'ਚ, ਤੁਸੀਂ ਮੇਰੀ ਦੱਸੀ ਰੈਸਪੀ ਨੂੰ ਬਣਾਉਂਦੇ ਹੋ, ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਮੈਨੂੰ at a time comment box ਦੇ ਵਿੱਚ ਪੁੱਛ ਸਕਦੇ ਹੋ। ਮੈਂ ਹਰ ਇੱਕ ਗੱਲ ਦਾ ਤੁਹਾਨੂੰ ਪ੍ਰੋਪਰ ਜਵਾਬ ਦੇਵਾਂਗੀ, ਕਿਉਂਕਿ ਵੈਸੇ ਵੀ ਮੈਂ ਬਹੁਤ ਈਜੀ ਤਰੀਕੇ ਦੇ ਨਾਲ ਹਰ ਇੱਕ ਚੀਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਦੋਂ ਵੀ ਤੁਸੀਂ ਬਣਾਓ, ਬਿਲਕੁਲ ਤੁਹਾਡੀ ਉਹ ਰੈਸਪੀ ਪਰਫੈਕਟ ਬਣੇ। ਹਾਂਜੀ ਫਰੈਂਡ, ਦੇਖੋ ਬਿਲਕੁਲ ਬਰਾਊਨ ਕਲਰ ਹੋਣ ਲੱਗ ਗਿਆ ਇਹਨਾਂ ਦਾ। ਥੋੜਾ ਜਿਹਾ ਆਪਾਂ ਹੋਰ ਇਹਨਾਂ ਦਾ ਬਰਾਊਨ ਕਰ ਲੈਂਦੇ ਹਾਂ। ਜਿਹੜੀ ਇਹ ਰੈਸਪੀ ਆਪਾਂ ਨੇ ਅੱਜ ਬਣਾਈ ਹੈ, ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਦੁੱਧ ਦੇ ਵਿੱਚ ਕਰਿਓ, ਪਾਣੀ ਨਾ ਪਾਇਓ ਬ੍ਰੈਡਾਂ ਦੇ ਵਿੱਚ। ਦੁੱਧ ਦੇ ਵਿੱਚ ਇਹਨੂੰ ਸੋਕ ਕਰਕੇ ਰੱਖ ਦਿਓ ਪੰਜ ਚਾਰ ਮਿੰਟ, ਤੇ ਉਸ ਤੋਂ ਬਾਅਦ ਨਾ ਫਿਰ ਤੁਸੀਂ ਇਹਨੂੰ ਬਣਾਇਓ। ਇਹਨੂੰ ਜਦੋਂ ਤੁਸੀਂ ਖਾਓਗੇ, ਇਹਦੇ ਵਿੱਚੋਂ ਤੁਹਾਨੂੰ ਨਾ ਇੰਨੇ ਜ਼ਿਆਦਾ ਫਲੇਵਰ ਆਉਣਗੇ, ਜਿੱਦਾਂ ਕਿ ਆਪਣੀ ਚਮਚਮ ਖਾਂਦੇ ਹਾਂ ਆਪਾਂ, ਬਰਫੀ ਖਾਂਦੇ ਹਾਂ ਕੋਈ, ਕਾਫੀ ਫਲੇਵਰ ਆ ਜਾਂਦੇ ਨੇ, ਕਿਉਂਕਿ ਆਪਣੇ ਦੁੱਧ ਦੇ ਵਿੱਚ ਬ੍ਰੈਡ ਪਾਏ ਹੋਏ ਨੇ ਨਾ, ਇਸ ਲਈ। ਹਾਂਜੀ, ਹੁਣ ਦੇਖੋ ਆਪਣੀ ਇਹ ਬਣ ਕੇ ਰੈਡੀ ਨੇ। ਇਹ ਨੇ ਆਪਣੇ ਬ੍ਰੈਡ ਤੇ ਗੁਲਾਬ ਜਾਮੁਨ। ਆਪਾਂ ਨੇ ਇਹਨਾਂ ਨੂੰ ਕਰ ਲਿਆ ਫਰਾਈ। ਹੁਣ ਆਪਾਂ ਇਹਨੂੰ ਇੱਕ ਦੋ ਮਿੰਟ ਬਾਹਰ ਰੱਖਾਂਗੇ ਤੇ ਫਿਰ ਆਪਾਂ ਪਾਉਣੇ ਆਪਣੀ ਚਾਸਨੀ ਦੇ ਵਿੱਚ। ਆਪਣੀ ਚਾਸਨੀ ਬਿਲਕੁਲ ਰੈਡੀ ਹੈ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਵਿੱਚ ਪਾਵਾਂਗੇ ਤਾਂ ਉਹ ਸੋਖ ਲੇਗੀ। ਹੁਣ ਆਪਾਂ ਇੱਕ ਇੱਕ ਕਰਕੇ ਚਾਸਨੀ ਦੇ ਵਿੱਚ ਡਿਪ ਕਰ ਦਾਂਗੇ। ਇਹ ਨਾ ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਬਣਦੀਆਂ ਨੇ ਤੇ ਮੁਸ਼ਕਿਲ ਕੋਈ ਵੀ ਨਹੀਂ, ਬੱਚਾ ਵੀ ਕੋਈ ਇਹਨਾਂ ਨੂੰ ਬਣਾ ਸਕਦਾ। ਕੋਈ ਤੁਸੀਂ ਇਹਦੇ ਵਿੱਚ ਬੇਕਿੰਗ ਸੋਡਾ, ਕੋਈ ਬੇਕਿੰਗ ਪਾਊਡਰ ਨਹੀਂ ਪਾਉਣਾ, ਸਿੰਪਲੀ ਐਦਾਂ ਹੀ ਬਣਾਉਣਾ ਬਸ। ਸਿਰਫ ਬ੍ਰੈਡਾਂ ਨੂੰ ਦੁੱਧ ਦੇ ਵਿੱਚ ਡੁਬੋ ਦਿਓ। ਦੇਖੋ, ਮੈਂ ਮੀਡੀਅਮ ਫਲੇਮ ਤੇ ਚਾਸਨੀ ਕਰਕੇ ਇੱਕ ਦੋ ਮਿੰਟ ਇਹਨਾਂ ਨੂੰ ਮੈਂ ਇਦਾਂ ਹੀ ਇਹਨਾਂ ਦੇ ਵਿੱਚ ਉਬਾਲੂੰਗੀ, ਤਾਂ ਕਿ ਇਹ ਚੰਗੇ ਤਰੀਕੇ ਨਾਲ ਸੌਫਟ ਹੋ ਕੇ। ਥੋੜੀ ਜਿਹੀ ਪਾਵਾਂਗੇ ਚਾਸਨੀ ਤੇ ਗਰਮਾ ਗਰਮ ਟਰਾਈ ਕਰੋ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਅੱਗੇ ਗਰੁੱਪ ਦੇ ਵਿੱਚ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ ਦਾ ਨਾਮ Maa ka pyar or vlogs ਆ। ਹਾਂਜੀ, ਦੇਖੋ ਆਪਣੇ ਸਾਰੇ ਹੁਣ ਰੈਡੀ ਨੇ ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ।